ਪੰਜਾਬ ਸਰਕਾਰ ਦਾ ਨਹਿਰੀ ਵਿਭਾਗ ਕਿਸਾਨਾਂ ਨੂੰ ਆਖਰੀ ਟੇਲ ਤੱਕ ਪਾਣੀ ਪਹੁੰਚਾਉਣ ਦੇ ਲਈ ਸੂਇਆਂ ਦਾ, ਨਹਿਰਾਂ ਦਾ ਨਿਰਮਾਣ ਕਰ ਰਿਹਾ। ਤੁਸੀਂ ਦੇਖ ਰਹੇ ਹੋ ਪਾਤੜਾ ਮੰਡਲ ਦੇ ਵਿੱਚ ਬੇਲੂ ਮਾਜਰ ਤੋਂ ਲੈ ਕੇ ਇਹ ਲਹਿਰੇ ਤੱਕ, ਸੰਗਰੂਰ ਜ਼ਿਲ੍ਹੇ ਤੱਕ ਇਹ ਜਿਹੜੀ ਰਜਵਾਹਾ ਹੈ, ਨਹਿਰ ਹੈ, ਇਹਨੂੰ ਚੌੜਾ ਕੀਤਾ ਜਾ ਰਿਹਾ ਹੈ ਔਰ ਪੱਕਾ ਕੀਤਾ ਜਾਣਾ ਹੈ। ਪਹਿਲੇ ਛੋਟਾ ਸੂਆ ਥਾ, ਹੁਣ ਚੌੜਾ ਕਰ ਰਹੇ ਹੈ। ਲੇਕਿਨ ਕਿਸਾਨਾਂ ਕੀ ਇਸ ਦੇ ਵਿੱਚ ਦਲੀਲ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਇਸ ਦੇ ਨਿਰਮਾਣ ਦੇ ਵਿੱਚ ਪੰਜਾਬ ਦੇ ਜਿਹੜੇ ਕਿਸਾਨ ਹੈ, ਸਮਾਣਾ ਪਾਤੜਾ ਉਪਮੰਡਲ ਦੇ ਜਿਹੜੇ ਕਿਸਾਨ ਹੈ, ਦੇਦਨਾ ਪਿੰਡ ਹੈ, ਇਸ ਪਿੰਡ ਦੇ ਕਿਸਾਨਾਂ ਕੀ ਜਿਹੜੀ ਆਪਣੀ ਜ਼ਮੀਨ, ਮਾਲਕੀ ਜ਼ਮੀਨ ਹੈ, ਉਸ ਜ਼ਮੀਨ ਦੇ ਵਿੱਚ ਇਸ ਨਹਿਰ ਦਾ ਨਿਰਮਾਣ ਹੋ ਰਿਹਾ ਹੈ। ਉਸ ਕਰਕੇ ਜੇ ਰਸਤੇ ਹੈ, ਕਿਸਾਨਾਂ ਨੂੰ ਰਸਤਾ ਨਹੀਂ ਮਿਲਣਾ, ਕਿਸਾਨ ਨੂੰ ਆਪਣੇ ਖੇਤ ਦੇ ਵਿੱਚ ਆਉਣਾ ਕਿੰਨੀ ਮੁਸ਼ਕਿਲ ਆਵੇਗੀ। ਇਸ ਮੁੱਦੇ ਨੂੰ ਲੈ ਕੇ ਇਹਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਇਹ ਤੁਸੀਂ ਦੇਖ ਰਹੇ ਹੋ ਮਸਲਾ ਜਿਹੜਾ ਗੰਭੀਰ ਬਣਦਾ ਜਾ ਰਿਹਾ ਕਿਸਾਨਾਂ ਦੇ ਲਈ। ਇਹ ਦੇਖੋ ਸਾਹਮਣੇ ਇਹ ਜਿਹੜੇ ਬੂਟੇ ਖੜੇ ਹੈ, ਇਹ ਸਾਹਮਣੇ ਬੂਟੇ ਜਿੰਨੇ ਪੇ ਖੜੇ ਹੈ, ਪੇਡੇ ਖੜੇ ਹੈ, ਸਾਰੇ ਨਹਿਰੀ ਵਿਭਾਗ ਦੀ ਜ਼ਮੀਨ ਪਰਲੇ ਪਾਸੇ ਹੈ। ਨਹਿਰੀ ਵਿਭਾਗ ਆਪਣੀ ਜ਼ਮੀਨ ਦੇ ਵਿੱਚ ਤਾਂ ਕੰਮ ਨਹੀਂ ਕਰ ਰਿਹਾ, ਕਿਸਾਨਾਂ ਕੀ ਜ਼ਮੀਨ ਨੂੰ ਹਥਿਆ ਕੇ ਇੱਥੇ ਨਹਿਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਇੱਕੋ ਕਹਿਣਾ ਕਿ ਪਾਣੀ ਪਹੁੰਚੇ, ਸਰਕਾਰ ਕਹਿੰਦੀ ਹੈ, ਲੇਕਿਨ ਕਿਸਾਨਾਂ ਦਾ ਰਸਤਾ ਵੀ ਉੱਥੇ ਪਹੁੰਚਣਾ ਚਾਹੀਦਾ ਖੇਤ ਤੱਕ, ਤਾਂ ਕਿ ਕਿਸਾਨ ਨੂੰ ਆਪਣੇ ਖੇਤ 'ਚ ਪਹੁੰਚਣ 'ਚ ਕੋਈ ਮੁਸ਼ਕਿਲ ਨਾ ਆਵੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਵੱਲੋਂ ਇਸ ਮੁੱਦੇ ਨੂੰ ਲੈ ਕੇ ਜੇ ਪ੍ਰਸ਼ਾਸਨ ਨੇ, ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ ਕਿਸਾਨਾਂ ਨਾਲ ਧੱਕਾ ਕੀਤਾ ਤਾਂ ਸੰਘਰਸ਼ ਕਿਸ ਤਿੱਖਾ ਕੀਤਾ ਜਾਵੇਗਾ, ਆਵਾਜਾਈ ਠੱਪ ਵੀ ਕੀਤੀ ਜਾ ਸਕਦੀ ਹੈ, ਜਿਸ ਕੀ ਜ਼ਿੰਮੇਵਾਰੀ ਅਧਿਕਾਰੀਆਂ ਦੀ ਹੋਵੇਗੀ। ਲੇਕਿਨ ਅਧਿਕਾਰੀ ਔਰ ਕਿਸ ਤਰ੍ਹਾਂ ਇਸ ਮਸਲੇ ਨੂੰ ਹੱਲ ਕਰਦੇ ਇਸ ਸਮੇਂ ਦੱਸੇਗਾ। ਲੇਕਿਨ ਫਿਲਹਾਲ ਕਿਸਾਨਾਂ ਨੇ ਇਸ ਕੰਮ ਨੂੰ ਰੁਕਵਾ ਦਿੱਤਾ ਹੈ। ਸਿੰਚਾਈ ਵਿਭਾਗ ਦੇ ਅਧਿਕਾਰੀਆਂ ਨੂੰ ਮਿਲ ਚੁੱਕੇ ਹੈ, ਐਕਸ਼ਨ ਨੂੰ ਮਿਲ ਚੁੱਕੇ ਹੈ, ਐਸਡੀਐਮ ਨੂੰ ਮਿਲ ਚੁੱਕੇ ਹੈ, ਲੇਕਿਨ ਹੁਣ ਮਜਬੂਰ ਹੋ ਕੇ ਕਿਸਾਨ ਅਦਾਲਤ ਦਾ ਰਸ- ਦਰਵਾਜ਼ਾ ਖੜਕਾਇਆ ਇਹਨਾਂ ਨੇ। ਔਰ ਗੱਲਬਾਤ ਕਰਦੇ ਹਾਂ ਕਿਸਾਨਾਂ ਨੂੰ ਵੀ ਕੀ ਮੁਸ਼ਕਿਲ ਆ ਰਹੀ ਜਿਹੜੀ ਨਹਿਰ ਬਣਾਈ ਜਾ ਰਹੀ ਹੈ। ਕੀ ਕਰੋਗੇ?
ਅਸੀਂ ਜੇ ਅਸੀਂ ਇੱਥੇ ਜਾਮ ਲਾਵਾਂਗੇ ਪੂਰਾ ਡਟ ਕੇ, ਸਾਡੇ ਤੋਂ ਚਾਹੇ ਸਾਡੀ ਜਾਨ ਵਗ ਜਾਏ, ਅਸੀਂ ਜ਼ਮੀਨ ਨਹੀਂ ਛੱਡਦੇ। ਸਾਡੀ ਜਿਹੜੀ ਜ਼ਮੀਨ ਅਸੀਂ ਕਿੰਨੇ ਸਾਲ ਤੋਂ ਬੀਜ ਰਹੇ ਹਾਂ, ਜਿਹੜੀ ਸਾਡੇ ਕਬਜ਼ੇ ਜਿਹੜਾ ਚਾਲੀ ਸਾਲ ਤੋਂ ਪਹਿਲੇ ਦੀ, ਸਾਨੂੰ ਉਹ ਦੇ ਦੇਣ ਜਾਂ ਸਾਨੂੰ ਇਹ ਦੇ ਦੇਣ।
ਕਿੰਨੇ ਸਾਲ ਤੋਂ ਬਿਜਾਈ ਕਰ ਰਹੇ ਹੋ ਇੱਥੇ?
ਅਸੀਂ ਚਾਲੀ ਸਾਲ ਤੋਂ ਬੀਜ ਰਹੇ ਜੀ ਤੇ ਮਰਬੇ ਬੰਦੇ ਤੋਂ ਸਾਡੀ ਜ਼ਮੀਨ ਕੱਟੀ।
ਔਰ ਇਧਰਲੇ ਇਧਰਲੇ ਪਾਸੇ?
ਇੱਧਰ ਸਾਲ ਵੀ ਸਾਨੂੰ ਮਰਬੇ ਬੰਦੇ ਤੱਕ ਅਸੀਂ ਬੀਜ ਰਹੇ ਹੁਣ ਤੱਕ ਜੀ। ਸਾਡਾ ਰਸਤਾ ਚੱਲ ਰਿਹਾ ਜੀ, ਕਾਗਜ਼ਾਂ 'ਤੇ ਪਈ ਹੈਗੀ ਹੈ, ਨਕਸ਼ੇ 'ਚ ਜਾ ਕੇ ਦੇਖ ਲਓ, ਜਿੱਥੋਂ ਮਰਜ਼ੀ ਕਢਾ ਲਓ।
ਹੂੰ
ਜੇ ਸਾਡੀ ਜ਼ਮੀਨ ਛਡਾ ਰਹੀ ਹੈ ਤਾਂ ਸਾਡੀ ਛੱਡੋ।
ਜੇ ਧੱਕਾ ਕਰਾਂਗੇ ਫਿਰ?
ਅਸੀਂ ਅ- ਅੱਗੇ ਪੜਾਈ ਸਾਰੀ ਜ਼ਮੀਨ, ਅਸੀਂ ਅਸੀਂ ਜਾਨ ਦੇ ਦੇ ਅਸੀਂ, ਪਰ ਜ਼ਮੀਨ ਨਹੀਂ ਛੱਡਾਂਗੇ ਅਸੀਂ। ਸਾਸੀ ਸਾਡੇ ਜਿੱਥੇ ਸਾਡੀ ਜਨ- ਜਿੰਨੀ ਜ਼ਮੀਨ ਲੱਗਦੀ ਹੈ, ਉਹਦੇ ਵਿੱਚ ਅਸੀਂ ਨਹੀਂ ਬਣਨ ਦੇਵਾਂਗੇ, ਚਾਹੇ ਸਾਡੀ ਜਾਨ ਵਗ ਜਾਏ, ਸਾਨੂੰ ਕੋਈ ਡਰ ਨਹੀਂ। ਅਸੀਂ ਮਰ ਤੇ ਜਾਵਾਂਗੇ, ਪਰ ਜੇ ਨਾਲ ਸਾਡੇ ਤੋਂ ਜ਼ਮੀਨ ਨਹੀਂ ਰਹੀ ਫਿਰ ਹਿਸਾਬ ਦਾ ਨਾਲੀ ਮੈਂ ਧੱਕੇ ਕਰ ਰਹੇ ਸਾਡੇ ਨਾਲ ਸ਼ਰੇਆਮ। ਜਦ ਸਾਡੀ ਗਵਰਨਮੈਂਟ ਇਹ ਕਰਨ ਲੱਗੀ, ਫਿਰ ਲੋਕਾਂ ਦਾ ਕੀ ਬਣੂਗਾ? ਨਾ ਐਮਐਲਏ ਨਹੀਂ ਮਿਲੀ। ਅਸੀਂ ਤਾਂ ਐਸਡੀਐਮ ਸਾਹਿਬ ਨਾਲ ਗਏ ਤੇ ਆਪਣਾ ਐਕਸ਼ਨ ਸਾਹਿਬ ਨੂੰ ਚਿੱਠੀ ਦਿੱਤੀ, ਅਸੀਂ ਬਾਕੀ ਇੱਕ ਅਦਾਲਤ 'ਚ ਗਏ ਹਾਂ।
ਗੁਰਚਰਨ ਸਿੰਘ ਜੀ। ਅਸੀਂ ਜੀ ਅਸੀਂ ਨਾ ਇਸ ਮਸਲੇ ਤੇ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਤੇ ਨਹਿਰੀ ਵਿਭਾਗ ਦੇ ਜੋ ਐਕਸ਼ਨ ਸਾਹਿਬ ਨੇ ਉਹਨਾਂ ਨੂੰ, ਐਸਡੀਓ ਸਾਹਿਬ ਨੂੰ, ਐਸਡੀਓ ਸਾਹਿਬ ਆਏ ਵੀ ਨੇ, ਐਕਸ਼ਨ ਸਾਹਿਬ ਵੀ ਆਏ ਨੇ, ਉਹਨਾਂ ਦੇ ਧਿਆਨ 'ਚ ਲਿਆਂਦਾ ਇਹ ਕੰਮ।
ਆਗੂ ਵਿਭਾਗ ਹੈ।
ਇਹ ਜੇ ਇੱਧਰ ਤੁਸੀਂ ਦੇਖ ਰਹੇ ਹੋ, ਇਹ ਅ, ਪੌਦੇ ਲੱਗੇ ਹੋਏ ਨੇ, ਇਹ ਇਹ ਜ਼ਮੀਨ ਹੈ ਨਹਿਰੀ ਵਿਭਾਗ ਦੀ ਹੈ।
ਇਹ ਜ਼ਮੀਨ ਨਹਿਰੀ ਨਹਿਰੀ ਹੈ।
ਨਹਿਰੀ ਵਿਭਾਗ ਨੇ ਆਪਣੀ ਜ਼ਮੀਨ ਛੱਡ ਕੇ ਜਦੋਂ ਸਾ- ਪਹਿਲਾਂ ਉਹ ਸਾਡੇ ਕੋਲ ਕਾਬਜ਼ ਹੁੰਦੀ ਸੀ, ਜਦੋਂ ਇਹਨਾਂ ਨੇ ਮਿਣਤੀ ਕਰਾਈ ਅਸੀਂ ਇਹ ਜ਼ਮੀਨ ਛੱਡਤੀ। ਤੇ ਜਦੋਂ ਇਹ ਗੱਲ ਕਹੀ ਵੀ ਸਾਡੀ ਜ਼ਮੀਨ, ਇਹ ਕਹਿੰਦੇ ਸੀਗੇ ਵੀ ਅ, ਜੰਗਲਾਤ ਵਿਭਾਗ ਵਾਲੇ ਵੀ ਤੁਸੀਂ ਨਹਿਰ ਬੰਦ ਕਰ ਦਿਓ। ਤੋ ਦੇਖੋ, ਅਸੀਂ ਇਸ ਮਸਲੇ 'ਚ ਨਹੀਂ ਜਾਂਦੇ ਕਿਉਂਕਿ ਨਹਿਰ ਪਾਣੀ ਸਾਨੂੰ ਸਭ ਨੂੰ ਜ਼ਰੂਰਤ ਹੈ।
ਅਸੀਂ ਬੰਦ ਕਰਨ ਦੇ ਹੱਕ 'ਚ ਨਹੀਂ, ਪਰ ਇਹ ਅੱਜ ਜਦੋਂ ਪੱਟ ਕੇ ਦੁਬਾਰੇ ਨਵੀਂ ਬਣਨ ਲੱਗੀ ਹੈ ਤਾਂ ਇਹ ਨਹਿਰੀ ਵਿਭਾਗ ਨੂੰ ਚਾਹੀਦਾ ਵੀ ਉਹ ਆਪਣੀ ਜ਼ਮੀਨ 'ਚ ਨਹਿਰ ਬਣਾਉਣ। ਜਿਹੜੀ ਕਿਸਾਨਾਂ ਦੀ ਜ਼ਮੀਨ ਹੈ ਜਾਂ ਜਿਹੜਾ ਰਸਤਾ ਇੱਥੋਂ ਦੀ ਇੱਕ ਰਸਤਾ ਵੀ ਜਾ ਰਿਹਾ, ਜਿਹੜੇ ਇੱਧਰਲੇ ਸਾਰੇ ਖੇਤਾਂ ਵਾਲੇ ਨੇ ਇਹਨਾਂ ਨੂੰ ਰਸਤਾ ਜਾਂਦਾ, ਉਸ ਰਸਤੇ ਦੇ ਵਿੱਚ ਹੁਣ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਰਸਤਾ ਆਉਂਦਾ, ਉਹ ਇੱਥੇ ਥੱਲੇ ਜਾ ਕੇ ਇਹ ਤੋਂ ਥੱਲੇ ਜਾ ਕੇ ਰਸਤਾ ਆਉਂਦਾ, ਉਸ ਤੋਂ ਬਾਅਦ ਨਹਿਰ ਆ ਫਿਰ।
ਹੁਣ ਤੁਸੀਂ ਇਸ ਮਾਮਲੇ ਅਦਾਲਤ 'ਤੇ ਲੈ ਗਏ?
ਹਾਂਜੀ, ਅਦਾਲਤ ਵੀ ਚਲੇ ਗਏ ਤੇ ਆਹ ਕਾਪੀ ਅਦਾਲਤ ਸਾਡਾ ਕੇਸ ਚੱਲਦਾ ਤੇ ਨਹਿਰ ਵਿਭਾਗ ਫਿਰ ਵੀ ਧੱਕਾ ਕਰ ਰਿਹਾ ਇੱਥੋਂ ਦੀ ਬਣਾਉਣ ਦੀ। ਸਾਡਾ ਸਾਡਾ ਅਸੀਂ ਅਸੀਂ ਆਪਣੀ ਜਾਨ ਤੇ ਖੇਡ ਕੇ ਕਿਸਾਨ ਇਸ ਇਸ ਤੇ ਇਸ ਮਸਲੇ ਤੇ ਜ਼ਮੀਨ ਨਹੀਂ ਛੱਡ ਸਕਦਾ। ਜੇ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਰੋਡ ਵੀ ਜਾਮ ਕਰਾਂਗੇ ਤੇ ਐਕਸੀਅਨ ਸਾਹਿਬ ਦਾ ਘਿਰਾਓ ਵੀ ਕਰਾਂਗੇ, ਜਿੱਥੇ ਵੀ ਜਾਣਾ ਪਿਆ ਅਸੀਂ ਜਾਵਾਂਗੇ। ਪਰ ਅਸੀਂ ਹਾਂਜੀ, ਕੱਲ੍ਹ ਬੰਦ ਕਰਵਾਇਆ ਜੀ, ਪਰ ਵਾਰ-ਵਾਰ ਫਿਰ ਆ ਕੇ ਤੁਸੀਂ ਉਹ ਹੁੱਜਤ ਕਰਦੇ ਨੇ, ਚਲਾਉਂਦੇ ਨੇ, ਪਰ ਅਸੀਂ ਇਹ ਕੰਮ ਨਹੀਂ ਚੱਲਣ ਦਿੰਦੇ।
ਤੇ ਕੰਮ ਕੰਮ ਬੰਦ, ਹੁਣ ਕੰਮ ਬੰਦ ਹੈ ਇਸ ਟਾਈਮ?
ਜਿੰਨਾ ਵੀ ਹੋ ਸਕਿਆ ਅਸੀਂ ਇਸ ਨੂੰ ਨਹੀਂ ਸਿਰੇ ਚੜ੍ਹਨ ਦੇ। ਹਾਂ, ਕਰਨ ਇਹ ਕੰਮ ਕੰਮ ਉਵੇਂ ਕਰਨ ਜਿਵੇਂ ਇਹਨਾਂ ਦਾ ਬਣਦਾ, ਦਰੁਸਤ ਜਗ੍ਹਾ 'ਚ ਕਰਨ, ਅਸੀਂ ਇਸ ਦੇ ਹੱਕ 'ਚ ਹਾਂ।
ਹੂੰ ਅੱਡੇ ਲਾਤੇ ਪਰਲੇ ਸਾਈਡ
ਠੀਕ ਹੈ ਜੀ।
ਤਾਂ ਉਹ ਜ਼ਮੀਨ ਆਪਣੀ ਤੁਹਾਡੀ ਆਪ ਕੇ ਉਧਰਲੇ ਪਾਸੇ, ਇੱਧਰਲੇ ਪਾਸੇ ਕਿਸਾਨ ਕਹਿੰਦੇ ਵੀ ਸਾਡੀ ਜ਼ਮੀਨ ਹੈ, ਸਾਡਾ ਰਸਤਾ ਹੈ, ਆਪਣੀ ਜ਼ਮੀਨ ਛੱਡ ਕੇ ਅਸੀਂ ਰਸਤਾ ਬਣਾਇਆ ਥਾ।
ਠੀਕ ਹੈ ਜੀ।
ਇਹਨਾਂ ਦਾ ਕਹਿਣਾ ਹੈ ਵੀ ਜਿਹੜੇ ਸਾਡੇ ਰਸਤੇ ਦੇ ਵਿੱਚ ਜ਼ਮੀਨ ਲੈ ਕੇ ਫਿਰ ਉਹਨੂੰ ਚੌੜਾ ਕੀਤਾ ਜਾ ਰਿਹਾ, ਜਦਕਿ ਪਰਲੇ ਪਾਸੇ ਮਹਿਕਮੇ ਦੀ ਜ਼ਮੀਨ ਹੈਗੀ, ਆਪਣੇ ਮਹਿਕਮੇ ਦੀ ਜ਼ਮੀਨ ਕਿਉਂ ਨਹੀਂ ਕਿਸਾਨ?
ਨਹੀਂ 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 ਜੀ, ਇਹ ਗੱਲ ਗੱਲ ਪਤਾ ਕੀ ਹੈ, ਗੱਲ ਇਹ ਹੈ, ਜਿਹੜੀ ਉਹ ਨਿਸ਼ਾਨਦੇਹੀ ਕਰਵਾਈ ਗਈ ਸੀ ਉਹ।
ਹੂੰ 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 ਹਾਂ, ਤੁਸੀਂ ਆਪਣਾ ਇੱਕ ਮਿੰਟ ਸੁਣੋ, ਮੇਰੀ ਸੁਣ ਲਓ, ਆਪਕਾ ਫੋਨ ਰਿਕਾਰਡ ਹੈ, ਇਹ ਜਾਣਾ ਹੈ ਤਾਂ ਉਸ ਹਿਸਾਬ ਤੇ ਤੁਸੀਂ ਆਪਣਾ ਪਰਸਨ ਦੇਣਾ। ਹਾਂਜੀ ਹਾਂ, ਤੁਸੀਂ ਕਿਆ ਕਹਿ ਰਹੇ ਹੋ?
ਹਾਂਜੀ, ਗੱਲ ਇਹ ਹੈ ਵੀ ਜੋ ਨਿਸ਼ਾਨਦੇਹੀ ਕਰਵਾਈ ਗਈ ਸੀ ਉਹ ਜੰਗਲਾਤ ਵਿਭਾਗ ਵੱਲੋਂ ਕਰਵਾਈ ਗਈ ਸੀ।
ਹੂੰ।
ਠੀਕ ਹੈ ਜੀ, ਅਸੀਂ ਨਹਿਰ ਉੱਥੇ ਹੀ ਬਣਾ ਰਹੇ ਹਾਂ ਜਿੱਥੇ ਪਹਿਲਾਂ ਸੀਗੀ ਆਲਰੇਡੀ ਪਿਛਲੇ ਚਾਲੀ ਸਾਲਾਂ ਤੋਂ।
ਹੂੰ ਹੂੰ
ਅਸੀਂ ਕੋਈ ਨਵੀਂ ਜਗ੍ਹਾ ਤੇ ਨਹਿਰ ਨਹੀਂ ਬਣਾ ਰਹੇ।
ਹੂੰ
ਬਸ।
ਇਹ ਜਿਹੜੇ ਇਹ ਕਹਿ ਰਹੇ ਵੀ ਸਾਡੀ ਜ਼ਮੀਨ, ਇਹ ਸਾਡੀ ਆਪਣੀ ਛੱਡੀ ਹੋਈ ਹੈ, ਮੰਨ ਲਓ ਪੰਜਾਹ ਸਾਲ ਸੌ ਸਾਲ ਪਹਿਲਾਂ ਮੁਰੱਬੇਬੰਦੀ ਕੇ ਟਾਈਮ ਤੋਂ।
ਨਹੀਂ ਫਿਰ ਦੇਖੋ, ਗੱਲ ਇਹ ਹੈ ਨਾ ਵੀ ਅਸੀਂ ਤਾਂ ਉਹ ਨਹਿਰ ਉੱਥੇ ਹੀ ਬਣਾ ਰਹੇ ਹਾਂ ਨਾ ਜਿੱਥੇ ਆਲਰੇਡੀ ਹੈਗੀ ਹੈ।
ਹੂੰ।
ਉਹ ਤਾਂ ਸਰਕਾਰ ਦੀਆਂ ਉਹਦੀਆਂ ਹਾਈ ਸੁਪਰੀਮ ਕੋਰਟ ਦੀਆਂ ਵੀ ਗਾਈਡਲਾਈਨਸ ਨੇ ਕਿ ਜੋ ਚੀਜ਼ ਜਗ੍ਹਾ ਜਿੱਥੇ ਚਾਲੀ ਸਾਲ ਤੋਂ ਬਣ ਰਹੀ ਹੈ, ਚੱਲ ਰਹੀ ਹੈ, ਉਹ ਉੱਥੇ ਹੀ ਜਗ੍ਹਾ ਤੇ ਬਣੂਗੀ।
ਹੂੰ ਹੂੰ ਰਸਤਾ, ਇਹ ਰਸਤਾ ਵੀ ਕੱਟ ਇਹਨਾਂ ਦਾ ਰਸਤਾ ਲਿਆ ਜਾ ਰਿਹਾ ਨਾ ਜੀ, ਰਸਤਾ ਵੀ ਇਹਨਾਂ ਨੇ ਆਪਣੀ ਜ਼ਮੀਨ ਨੂੰ ਛੱਡਿਆ ਨਾ ਜੀ ਉਹ।
ਨਹੀਂ ਦੇਖੋ, ਸਾਡੇ ਵੱਲੋਂ ਕੋਈ ਨਿਸ਼ਾਨਦੇਹੀ ਨਹੀਂ ਕਰਵਾਈ ਗਈ।
ਹੂੰ।
ਸਾਡੇ ਵੱਲੋਂ ਕੋਈ ਨਿਸ਼ਾਨਦੇਹੀ ਨਹੀਂ ਕਰਵਾਈ ਗਈ, ਜੋ ਨਿਸ਼ਾਨਦੇਹੀ ਕਰਵਾਈ ਹੈ ਉਹ ਜੰਗਲਾਤ ਨੇ ਕਰਵਾਈ ਹੈ।
ਅੱਛਾ, ਸਿੰਚਾਈ ਵਿਭਾਗ ਵੱਲੋਂ ਨਿਕਲ ਰਹੇਗੀ।
ਹਾਂਜੀ ਸ- ਨਹੀਂ, ਸ- ਨਹਿਰੀ ਵਿਭਾਗ ਨੇ ਨਹੀਂ ਕਰਾਈ, ਉਹ ਫੋਰੈਸਟ ਡਿਪਾਰਟਮੈਂਟ ਨੇ ਕਰਵਾਈ ਹੈ।
ਹੂੰ। ਹੂੰ
ਕਿਵੇਂ ਹੋਇਆ ਉਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈਗੀ।
ਠੀਕ ਹੈ। ਹੁਣ ਕੰਮ ਹੁਣ ਕੰਮ ਬੰਦ ਹੈ ਕਿ ਚੱਲ ਰਿਹਾ ਹੈ?
ਹਾਂਜੀ। ਨਹੀਂ, ਚੱਲਦਾ।
ਕੰਮ ਤਾਂ ਬੰਦ ਹੈ, ਇਹਨੇ ਰੋਕਿਆ ਹੈ ਕਿਸਾਨਾਂ ਨੇ।
ਨਹੀਂ, ਇਹਨੇ ਰੋਕਿਆ ਤਾਂ ਹੋਇਆ, ਇਹ ਤਾਂ ਨਹੀਂ ਕੰਮ ਬਣਦਾ। ਇਹਨਾਂ ਨੂੰ ਕਿਹਾ ਵੀ ਜਾਂ ਤੁਸੀਂ ਭਾਈ ਸਾਨੂੰ ਸਟੇ ਲਿਆ ਦਿਓ ਵੀ ਕੋਰਟ ਦੀ। ਹਾਂ ਹਾਂ ਹੁਣ ਕੋਈ ਹਾਂ, ਕੋਈ ਲੀਗਲ ਹੋਊਗਾ ਅਸੀਂ ਫੇਰ ਹੀ ਰੋਕ ਸਕਦੇ ਨਾ ਕੰਮ, ਇੱਦਾਂ ਨਹੀਂ ਨਾ ਰੋਕ ਸਕਦੇ ਅਸੀਂ ਕੰਮ।
ਠੀਕ ਹੈ, ਹਾਂ, ਕੋਰਟ ਮੇਂ ਚਲੇ ਕੋਰਟ ਮੇਂ ਚਲੇ ਗਏ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ।
ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.